ਸ਼ਹੀਦ ਊਧਮ ਸਿੰਘ ਜੀ, ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ। ਆਪਾਂ ਸਾਰੇ ਜਾਣਦੇ ਹਾਂ ਵੀ ਉਹ ਕਿੱਡੇ ਵੱਡੇ ਦੇਸ਼ ਭਗਤ ਹੋਏ ਨੇ। ਕਿਉਂ ਹੋਏ ਨੇ? ਵੀ ਉਹਨਾਂ ਨੇ ਇੱਕੀ ਸਾਲਾਂ ਬਾਅਦ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਦਾ ਬਦਲਾ ਲਿਆ ਸੀ, ਹਨਾ? ਪਰ ਮੇਰੇ ਮਨ 'ਚ ਆਇਆ ਵੀ ਉਹ ਦੇਸ਼ ਭਗਤ ਹੋਣ ਤੋਂ ਵੱਡੇ ਕਿੱਡੇ ਵੱਡੇ ਗੁਰਸਿੱਖ ਵੀ ਨੇ। ਹੁਣ ਤੁਸੀਂ ਕਹੋਗੇ ਕਿੱਥੋਂ ਗੁਰਸਿੱਖ ਸੀਗੇ ਉਹ? ਦਾੜ੍ਹੀ ਉਹ ਕਟਾਉਂਦੇ ਰਹੇ ਬਾਹਰ ਜਾ ਕੇ, ਕੇਸ ਉਹ ਕਟਾਉਂਦੇ ਰਹੇ ਬਾਹਰ ਜਾ ਕੇ। ਪਤਾ ਮੈਂ ਕਿਉਂ ਸੋਚਦਾ ਵੀ ਗੁਰਸਿੱਖ ਸੀਗੇ? ਕਿਉਂਕਿ ਜਲਿਆਂ ਵਾਲੇ ਬਾਗ 'ਚ ਜਦੋਂ ਗੋਲੀਆਂ ਚੱਲੀਆਂ, ਇਹ ਤਾਂ ਹੋ ਨਹੀਂ ਸਕਦਾ ਵੀ ਉਹਨਾਂ ਤੋਂ ਇਲਾਵਾ ਉੱਥੇ ਹੋਰ ਕੋਈ ਨਹੀਂ ਦੇਖਣ ਵਾਲਾ ਸੀਗਾ। ਬਹੁਤ ਜਣੇ ਹੋਰ ਵੀ ਸੀਗੇ। ਇਹ ਵੀ ਨਹੀਂ ਹੈਗਾ ਵੀ ਉਹਨਾਂ ਤੋਂ ਇਲਾਵਾ ਕਿਸੇ ਹੋਰ ਦੇ ਮਨ 'ਚ ਨਾ ਆਇਆ ਹੋਵੇ ਵੀ ਮੈਂ ਬਦਲਾ ਲੈਣਾ ਆ। ਬਹੁਤ ਜਣਿਆਂ ਦੇ ਮਨ 'ਚ ਆਇਆ ਹੋਊਗਾ। ਪਰ ਮੈਂ ਹੈਰਾਨ ਰਹਿ ਗਿਆ, ਇੱਥੇ ਤਾਂ ਲੋਕ ਅੱਧੇ ਦਿਨ ਬਾਅਦ ਬਦਲ ਜਾਂਦੇ ਨੇ ਅਰਦਾਸਾਂ ਕਰਕੇ। ਇੱਕੀ ਸਾਲ ਜਿਹੜੀ ਅਰਦਾਸ ਕੀਤੀ ਦਰਬਾਰ ਸਾਹਿਬ ਊਧਮ ਸਿੰਘ ਜੀ ਨੇ ਵੀ ਮੈਨੂੰ ਗੁਰੂ ਰਾਮਦਾਸ ਕਿਰਪਾ ਕਰੋ ਵੀ ਮੈਂ ਜਲਿਆਂ ਵਾਲੇ ਬਾਗ ਦੇ ਖੂਨੀ ਸਾਕੇ ਦਾ ਬਦਲਾ ਲਵਾਂ। ਮੈਂ ਸੋਚ ਕੇ ਹੈਰਾਨ ਆ ਵੀ ਇੱਕੀ ਸਾਲ 'ਚ ਕਿੰਨੀ ਜ਼ਿੰਦਗੀ ਬਦਲ ਜਾਂਦੀ ਆ, ਕਿੰਨੇ ਦੁੱਖ ਸੁੱਖ ਆਏ ਹੋਣਗੇ, ਉਤਰਾਅ ਚੜ੍ਹਾਅ ਆਏ ਹੋਣਗੇ। ਬੰਦਾ ਕਹਿੰਦਾ ਛੱਡ ਯਾਰ, ਹੁਣ ਤਾਂ ਵੀ ਲੰਘ ਗਿਆ ਟਾਈਮ, ਲੰਘ ਗਿਆ। ਪਰ ਨਾ, ਜਿਹੜੀ ਅਰਦਾਸ ਧੰਨ ਧੰਨ ਗੁਰੂ ਰਾਮਦਾਸ ਜੀ ਅੱਗੇ ਕੀਤੀ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਉਹ ਇੱਕੀ ਸਾਲ ਨਿਭਾਈ। ਕਿੱਡੇ ਵੱਡੇ ਗੁਰਸਿੱਖ, ਅੱਜ ਉਹਨਾਂ ਦਾ ਸ਼ਹੀਦੀ ਦਿਨ ਆ, ਦੇਖ ਲਓ।